ਹੈਂ। ਜੋਤ ਚੜਾ ਰਿਹਾ ਪਤੰਗ, ਹੁਣ ਸਟਾਰਟਿੰਗ ਕਰਤੀ ਪਤੰਗਾਂ ਦੀ।
ਰਹਿਣ ਦੇ ਨਾਲ।
ਚੱਲ ਚੜਾ।
ਚੜਾਵਾਂ?
ਜੋਤ ਚੜਾ ਦੇ ਪਤੰਗ ਵੀ, ਕਰਦਾ ਸ਼ੁਰੂ ਜੋਤ ਨੇ ਪਤੰਗ ਚੜਾਉਣਾ। ਅੱਜ ਇਸ ਸੀਜ਼ਨ ਦਾ ਪਹਿਲਾ ਦਿਨ ਆ ਪਤੰਗ ਦਾ ਨਾ ਜਦ। ਹਾਂ, ਜੋਤ ਚੜਾਊ।
ਪਹਿਲੀ ਵਾਰ ਨੀਤੀ ਚੜਨ ਲੱਗਿਆ।
ਹਾਂ, ਪਹਿਲੀ ਵਾਰੀ ਦੇਖੋ ਜੋਤ ਦਾ ਪਤੰਗ ਜਿਹੜਾ ਹੁਣ ਚੜਨ ਜਾ ਰਿਹਾ। ਤੇ ਇੱਧਰ ਪ੍ਰੀਤ ਵੇਖ ਲੈ ਲੈ ਪਕੌੜੇ ਦੇ ਉੱਤੇ ਬੈਠਾ, ਵੇਖੀ ਕਿੱਥੇ ਰਜਾਈਆਂ ਤੇ ਚੜਿਆ, ਰਜਾਈਆਂ ਤੇ ਬੈਠਾ ਤੇ ਰਜਾਈਆਂ ਨੂੰ ਰੱਖਿਆ ਸੀ ਵੀ ਧੁੱਪ ਧੁੱਪ ਸੁਕਾਉਣ ਵਾਸਤੇ ਰਜਾਈਆਂ ਲਾਈਆਂ ਸੀਗੀਆਂ, ਤੇ ਪਤੰਦਰ ਉੱਤੇ ਪਿਆ ਉਹਨਾਂ ਦੇ ਟੌਰ ਨਾਲ ਦੋ ਰਜਾਈਆਂ ਵਿਛਾ ਕੇ। ਹੂੰ ਤੇ ਜੋਤ ਨੇ ਤਾਂ ਅੱਜ ਪਤੰਗ ਚੜਾਉਣਾ। ਅਮਰਤ ਨੂੰ ਵੀ ਸੱਦ ਲਿਆ ਓਏ।
ਆ ਮੈਂ ਤਾਈ ਨਹੀਂ।
ਅਮਰਤ ਆਈ ਨਹੀਂ ਜੀ ਘਰੇ ਹੀ ਅੱਜ, ਗਈ ਨਹੀਂ ਮੈਨੂੰ ਲੱਗਦਾ। ਹੈਂ, ਨਹੀਂ ਗਈ?
ਗਈ ਗਈ ਸੀ। ਗਈ ਆ।
ਗਈ ਆ। ਤੇ ਇਹਨੂੰ ਸੰਦੀਪ ਨੂੰ ਉਠਾਈਏ, ਤੇਰੀ ਮੰਮੀ ਨੂੰ ਵੀ। ਓਹੋ ਹੋ ਹੋ, ਵੇਖੀ ਵੇਖੀ ਵੇਖੀ, ਪਾਸਾ ਭੰਨਤਾ ਮੇਰਾ ਮਾਰ ਕੇ ਪਤੰਗ। ਇੱਧਰ ਸੰਦੀਪ ਕਿਵੇਂ ਤੁਹਾਡਾ ਸਿਰ ਤੇ ਰੱਖਣੀ? ਸੰਦੀਪ ਦਾ ਦੁਖਦਾ ਸੀ ਸਿਰ ਤੇ ਵੀ ਪਈ ਅੱਜ ਛੁੱਟੀ ਸਵੇਰ ਦੀ ਹੈ।
ਚੱਲਾਂ।
ਤੇ ਜੋਤ ਦਾ ਪਾੜ ਕੇ ਇੱਧਰ ਪਤੰਗ ਲੈ ਵੀ ਜੋਤ, ਪਤੰਗ ਨੂੰ ਲਾ ਚੇਪੀ ਫਿਰ, ਐਨ ਮੂੰਹ ਕਰਕੇ ਲਾਈ, ਐਨ ਮੂੰਹ ਕਰਕੇ ਲਾ। ਪਤੰਗ ਨੂੰ ਲਾਉਂਦਾ ਪਿਆ ਜੋਤ ਚੇਪੀ। ਭਾਈ ਕਿੱਥੋਂ ਜੇ ਪਾਟਿਆ? ਜਾ ਯਾਰ, ਮੇਰੇ ਵਿੱਚ ਵੱਜਿਆ ਵਾ ਨਾ ਤਾਂ ਪਾੜ ਗਿਆ ਨਾ। ਚੱਲ ਕੋਈ ਗੱਲ ਨਹੀਂ। ਜੋਤ ਲਾ ਰਿਹਾ ਪਤੰਗ ਨੂੰ ਚੇਪੀ।
ਓਹੋ, ਆ ਕੱਪ ਵੇਖ ਮੱਖੀਆਂ ਨਾਲ ਭਰਿਆ।
ਸੰਦੀਪ ਵੀ ਉੱਠ ਕੇ ਬੈਠੀ ਹੋ ਗਈ ਹੈ।
ਕੱਪ ਮੱਖੀਆਂ ਨਾਲ ਭਰਿਆ ਪਿਆ।
ਮੱਖੀਆਂ ਫਿਰ ਚਾਹ ਵਾਲਾ ਸੀਗਾ ਨਾ, ਆਪਾਂ ਮੈਂ ਬਣਾਈ ਸੀ ਚਾਹ ਅੱਜ, ਤੇ ਚਾਹ ਵੀ ਆ ਵੇਖੋ ਮੱਖੀਆਂ ਵੇਖੋ ਕਿੱਧਰ ਗਈ, ਉਹ ਭੱਜ ਗਈਆਂ ਨਾ। ਆ ਮੇਰੇ ਹੱਥ ਤੇ ਵੇਖੋ ਕਿੰਨੀਆਂ ਮੱਖੀਆਂ ਬਹਿ ਗਈਆਂ ਆ ਕੇ। ਮੱਖੀਆਂ ਦਾ ਬੜਾ ਬੁਰਾ ਹਾਲ ਕਰ ਰੱਖਿਆ ਮੱਖੀਆਂ ਨੇ ਤਾਂ।
ਸਿਰ ਬੜਾ ਦੁਖੀ ਜਾਂਦਾ।
ਹੂੰ ਸਿਰ ਦੁਖਦਾ, ਤੂੰ ਗੋਲੀ ਤੈਨੂੰ ਦੇ ਦੀ ਹੁਣ। ਤੇ ਆ ਲੈ ਜੋਤ ਇੱਧਰ ਲਾ ਰਿਹਾ ਚੇਪੀ ਹੈ ਪਤੰਗ ਨੂੰ। ਜੋਤ ਗੁੱਟੂ ਤੇਰਾ ਮਗਰਲੇ ਸਾਲ ਵਾਲਾ ਹੀ ਆ ਨਾ, ਹਨਾ?
ਹਾਂ, ਨਵਾਂ ਲਿਆਂਦਾ ਗਾ।
ਹਾਂ, ਕਿੱਦਣ ਹੈ ਇਹ? ਟੁੱਟਿਆ ਜਿਹਾ ਤਾਂ
ਆ ਟੁੱਟੇ ਟੁੱਟੇ।
ਟੁੱਟਿਆ ਹੈ ਤਾਂ। ਚੱਲ ਪ੍ਰੀਤ, ਤੂੰ ਵੀ ਖਾ ਕੇ ਇਹਨੂੰ ਕਰਾ ਦੇ ਯਾਰ, ਮਾੜੀ ਹੈਲਪ ਕਰਾ ਦੇ ਵੀਰੇ ਨਾਲ।
ਪੁਰਾਣਾ।
ਹੈਂ ਯਾਦ ਅਮਰਤ ਹੈਗੀ ਘਰੇ? ਯਾਦਵਿੰਦਰ ਵੀ ਆ ਰਿਹਾ। ਖੜ ਜਾ, ਖੜ ਜਾ, ਮੇਰੇ ਪੈਰ ਚੜ ਗਈ, ਖੜ ਜਾ। ਲੈ ਤੂੰ ਐ ਨਹੀਂ ਕਰ ਦਿੰਦੇ ਗੇ। ਕੀ ਹੈ, ਕੀ ਹੈ, ਕੀ ਹੁਣ ਫਿਰ ਡੋਰ ਧਾਗਾ ਹੈਗਾ। ਚੱਲ ਵੀ ਚੱਲ। ਨਵਜੋਤ ਨੇ ਡਾਰਿਆ ਪਤੰਗ ਤੇ।
ਟੀਕਾ ਨਾ ਲਵਾ ਲਈ।
ਠੀਕ ਆ, ਕਾਹਦੇ ਵਾਸਤੇ? ਬੁਖਾਰ ਆ?
ਸਿਰ ਬਹੁਤ ਦੁਖੀ ਜਾਂਦਾ।
ਤੋਂ ਰਹਿ ਗਈ ਆ।
ਠੀਕ ਆ, ਵੇਖ ਲੈ ਫਿਰ ਇਹਨੂੰ ਲੈ ਜੀ ਪ੍ਰੀਤ ਨੂੰ ਡਾਕਟਰ ਠੀਕ ਕੋਲ ਜਾ ਵੜੇ।
ਹੁਣ ਲਾਉਣਾ।
ਹੈਂ? ਨਹੀਂ, ਵਧੀਆ ਦੇ ਦੂਗਾ ਦਵਾਈ ਇਹ।
ਨਹੀਂ, ਉਹਨੇ ਲਾਉਣਾ ਹੀ ਨੀ ਟੀਕਾ ਨੀ ਲਾਉਣਾ, ਉਹਨੇ ਗੋਲੀਆਂ ਦੇ।
ਚੱਲ ਮੰਗੇ ਨੂੰ ਸੱਦ ਕੇ ਲਵਾ ਲੈਂਦੇ। ਹੈਂ? ਕਰਤੀ ਪਲੇਟ ਵੇਲੀ?
ਹੂੰ।
ਹੈਂ? ਚੱਟ ਲਾ ਲੈਣੀ ਪਲੇਟ ਨੂੰ ਭੈਣ ਕਿਵੇਂ ਕੀ ਸਾਨੂੰ ਨੀ ਦਿੱਤਾ ਇੱਕ ਇੱਕ ਐਂ ਵੀ ਚੱਲ ਇਹ ਵੀ ਖਾ ਲੈਣਗੇ ਜਵਾਕ। ਸਾਰੇ ਖਾ ਗਿਆ ਤੂੰ।
ਬਸ ਤੇ ਹੁਣ ਦਸਾਂ ਦੇ ਤਾਂ ਲਿਆਂਦੇ ਸੀ।
ਹੈਂ? ਦਸਾਂ ਦੇ ਲਿਆਂਦੇ ਵਿੱਚ ਸਾਡਾ ਵੀ ਮੂੰਹ ਮਿੱਠਾ ਕਰਾ ਆਂਦਾ ਕਰਾਰਾ। ਹੋਰ ਕੀ ਹੈ ਯਾਰ, ਤੂੰ ਤਾਂ ਸਾਰੇ ਖਾ ਗਿਆ।
ਜੋ ਦਾ ਪਤੰਗ ਵੀ ਚੜਦਾ ਪਿਆ।
ਟਾਈਮ ਵੇਖ ਕਿੰਨਾ ਹੋ ਗਿਆ। ਜੋਤ ਦਾ ਪਤੰਗ ਦਾ ਚੜਾ ਲੈਂਦਾ ਜੋਤ ਨੂੰ ਪੂਰਾ ਵਾਲਾ ਪਤੰਗ ਦਾ।
ਭੈਣ ਦੀ ਤਰ੍ਹਾਂ ਡੋਰ ਵਿੱਚ ਅੜ ਜਾਂਦੀ ਹੈਗੀ ਦੂਜੀ ਵੀ।
ਕਿਵੇਂ? ਕੀ ਕੀ ਹੋ ਜਾਂਦਾ?
ਹੁਣ ਦੂਜੀ ਵੀ ਡੋਰ ਵਿੱਚ ਹੀ ਅੜ ਜਾਂਦੀ ਹੈ। ਲੈ ਹੁਣ ਪੈਰਾਂ ਚੜ ਗਈ।
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਾਹਲਾ ਨਾ ਪੈ, ਹੌਲੀ ਹੌਲੀ ਲੱਗਿਆ ਰਿਹਾ, ਉੱਡ ਜਾਊਗਾ। ਅੱਗੇ ਨਾਲੋਂ ਇਹਨਾਂ ਜੋਤ ਲੱਗਿਆ ਰਿਹਾ, ਲੱਗਿਆ ਰਿਹਾ ਤੇ ਪਤੰਗ ਉਡਾਉਣਾ ਸਿੱਖ ਗਿਆ। ਪ੍ਰੀਤ ਵੇਖੀ ਦੁਕਾਨ ਚ ਕੌਣ ਆਇਆ?
ਉੱਡ ਗਿਆ।
ਰੱਖ ਦੇ, ਰੱਖ ਦੇ ਪਲੇਟ, ਬਾਅਦ ਚ ਧੋ ਦਾਂਗੇ।
ਲੈ ਏ ਯਾਰ ਪ੍ਰੀਤ ਪਤੰਗ ਕੱਢੀ ਯਾਰ।
ਵੇਖੀ ਕੌਣ?
ਲੈ ਉੱਡ ਗਿਆ ਸਿੱਧਾ ਹੀ।
ਉਹ ਬਾ ਵੀ ਲੈ ਵੀ ਲੈ ਯਾਰ, ਉੱਡ ਜੂਗਾ ਪਤੰਗ ਤੇਰਾ ਨਾ। ਐਤਕੀ ਜੋ ਐਤਕੀ ਜੋ ਤਾਂ ਪਤਾ ਛੁੱਟੀ ਵਾਲੇ ਦਿਨ ਵਾਧੂ ਪਤੰਗ ਲਿਆ ਕੇ ਦੇਵਾਂਗੇ।
ਉਹ ਚੇਪੀ ਗਈ। ਲੈ ਭੈਣ ਚੋ।
ਚੰਗਾ ਚੰਗਾ ਜੋਤੇ। ਹੈਂ?
ਗੂਗਲ ਪੇ ਕਰਨੀ।
ਦੂਜੇ ਚ ਕਰ ਦੇ ਤੇਰੀ ਮੰਮੀ ਵਾਲੇ ਫੋਨ ਚੋਂ। ਲੈ ਵੀ ਦੁਕਾਨ ਤੇ ਆਪਣੇ ਕਸਟਮਰ ਆ ਗਿਆ ਤੇ ਪ੍ਰੀਤ ਗਿਆ ਚਲਾ ਦੁਕਾਨ 'ਚ।
ਲੈ ਭੈਣ ਚੋ।
ਜੇ ਉਹਦਾ ਪਤੰਗ ਨਹੀਂ ਚੜਦਾ, ਜੋਤ ਨੂੰ ਗੁੱਸਾ ਆਉਂਦਾ ਪਿਆ ਨਾ ਜਦ
ਉੱਡ ਗਿਆ। ਲੈ ਜੀ।
ਜੋ ਤਾਂ ਪਤੰਗ ਘੱਟ ਲਾਉਂਦਾ, ਖਿੱਚਦਾ ਜ਼ਿਆਦਾ। ਕੀ ਆ ਯਾਰ, ਕੀ ਆ ਯਾਰ, ਹੌਲੀ ਹੌਲੀ ਉਡਾਈਦਾ ਹੁੰਦਾ ਪਿਆਰ ਨਾਲ।
ਖੇਡਦਾ ਜ਼ਿਆਦੇ ਆ। ਐ ਲੱਗਿਆ ਰਿਹਾ, ਆਪੇ ਚੜ ਜਾਣਾ ਇਹਨੇ। ਟਿਊਸ਼ਨ ਦਾ ਵੀ ਟਾਈਮ ਹੋ ਗਿਆ ਤੇਰੇ ਦਾ ਹੁਣ।
ਲੈ ਯਾਰ, ਯਾਰ ਵੇਖੀ ਉੜੀ ਜਾਂਦੀ ਆ।
ਲੈ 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 ਹੀ ਕਰੀ ਜਾਂਦਾ।
ਲੈ ਇੱਧਰ ਆ ਗਿਆ।
ਤਾਂ ਵੈਸਾ ਹੀ ਉੱਡਣ ਲੱਗ ਜੂਗਾ ਥੋੜੀ ਜਿਹੀ।
ਐਂ ਹੀ ਉੱਡਣ ਲੱਗ ਜਾਣਾ ਇਹਨੇ। ਇਹ ਪਹਿਲਾ ਦਿਨ ਆ ਨਾ ਤੇਰਾ, ਤਾਂ ਕਰਕੇ ਪਤੰਗ ਨਾ ਉਹ ਉੜਦਾ ਨਹੀਂ।
ਲੈ ਹੁਣ ਇੱਧਰ ਭੱਜ ਗਿਆ
ਉਹ ਕਹਿੰਦਾ ਵੀ ਅੱਜ ਮੈਂ ਕਹਿੰਦਾ ਤੂੰ ਅੱਜ ਪਹਿਲੇ ਦਿਨ ਹੀ ਮੈਨੂੰ ਉਡਾਉਣ ਲੱਗ ਗਿਆ ਤੇ ਅੱਜ ਤਾਂ ਨਹੀਂ ਉੱਡਦੇ। ਤੇਰਾ ਮੂੰਹ ਕਰੀ ਮੇਰੇ ਵਾਲੀ ਨੂੰ ਕਰਦਾ ਸੀ ਕਾਕੇ ਕਾਹਤੋਂ ਮੂੰਹ ਨਹੀਂ ਕਰਨਾ ਇਹਨੂੰ
ਯਾਰ। ਯਾਰ ਚੁੱਪ ਕਰ।
ਤੂੰ। ਓਹੋ, ਫੇਰ ਜੇ ਤੇਰਾ ਵਲੌਗ ਬਣਾਵਾਂਗੇ, ਤੂੰ ਆਪੇ ਤਾਂ ਕਿਹਾ ਮੇਰਾ ਵਲੌਗ ਬਣਾਓ।
ਯਾਰ ਲੈ
ਉਵੇਂ ਉਵੇਂ ਛੱਡਿਆ ਕਰਨਾ ਮਾੜਾ ਮਾੜਾ।
ਵਿੱਚ ਹੀ ਅੜੀ ਜਾਂਦੇ ਆ ਇੱਕ ਤਾਂ।
ਕੌਣ ਅੜਦਾ ਵਿੱਚ? ਅਸੀਂ ਤਾਂ ਨਹੀਂ ਅੜਦੇ ਗੇ।
ਆ ਇੱਥੇ ਚੇਪੀਆਂ ਲਾ।
ਅਸੀਂ ਕਦੋਂ ਅੜੇ ਵਿੱਚ? ਮੈਂ ਤਾਂ ਪਾਸੇ ਫਿਰ, ਮੈਂ ਤਾਂ ਪਾਸੇ ਆ।
ਕਿੱਧਰ ਵਾਲਾ ਇਹ? ਆ ਇੱਥੇ ਚੇਪੀ ਲਾ ਪੁੱਤੋ। ਆ ਉੱਥੇ ਵਿਚਾਲੇ ਨਾ ਜਿੱਥੇ ਮੋਰੀਆਂ ਜਿਹੀਆਂ ਵੱਡੀਆਂ ਵੱਡੀਆਂ, ਇੱਥੇ ਚੇਪੀ ਲਾ।
ਹੂੰ, ਮੈਂ ਤਾਂ ਪਾਸੇ ਆ ਯਾਰ, ਮੈਂ ਤਾਂ ਤੈਨੂੰ ਕੁਛ ਕਿਹਾ ਹੀ ਨਹੀਂ।
ਇਹ ਇਹਨਾਂ ਦੇ ਵਿੱਚ ਦੀ ਹਵਾ ਲੰਘ ਜਾਂਦੀ ਹੈ। ਉਰਾ ਕਰ, ਮੈਂ ਲਾ ਕੇ ਦੇ।
ਇੱਥੇ ਲੈ, ਤੇਰੀ ਮੰਮੀ ਕੋਲੇ ਲਾ ਦੂ, ਇੱਥੇ ਰੱਖ।
ਲੈ ਮੈਂ ਲਾ।
ਬਸ ਮੈਂ ਲਾਉਣੀ
ਮੰਮੀ ਤੇ ਲਵਾ ਲਾ।
ਲੈ ਇਹਦੇ ਨਿੱਕੀਆਂ ਨਿੱਕੀਆਂ ਲਾਉਣੀਆਂ, ਉਰਾ ਕਰ, ਮੈਂ ਲਾ ਕੇ ਦੇ।
ਨਹੀਂ।
ਬਾਹਲਾ ਜਿੱਦਾਂ ਜੋ ਉਹਦਾ ਆਪੇ ਲਾਊਗਾ।
ਜਿੱਦੀਆਂ ਦਾ ਨੰਬਰ ਵਨ ਜੋ।
ਅੱਗੇ ਆ।
ਨਾ ਛੇੜੋ।
ਨਾ ਵੀ ਛੇੜੋ ਨਾ ਜੋਤ ਨੂੰ।
ਚੀਕਦਾ ਬੜਾ।
ਹੁਣ ਆਇਆ ਵਿਚਾਰਾ ਸਕੂਲੋਂ ਇੰਨੇ ਇੰਨੇ ਵੇਲਾ ਤਿੰਨ ਵਜੇ ਦਿਨ ਛੇ ਵਜੇ ਪਿਆ।
ਤੇ ਹੁਣ ਸਰ ਪਹਿਲਾਂ ਬੈਗ ਬਾਅਦ ਚੋਂ ਰੱਖਿਆ, ਪਹਿਲਾਂ ਪਤੰਗ ਹੀ ਚੱਕ ਲਿਆ।
ਹਾਂ, ਆਈ ਆ ਫਿਰ ਜੋਤ ਤਾਂ ਹੀ ਪਤੰਗ ਉਡਾਉਂਦਾ ਨਾ ਵੀ ਜੋਤ।
ਆਹ ਹੀ ਤਾਂ ਟਾਈਮ ਹੈ ਤਾਂ ਖੇਡਣ ਦਾ।